ਅੱਜ ਮੈਂ ਇੱਕ ਵਾਇਰਲ ਆਡੀਓ ਵੇਖੀ ਜੋ ਕਿ ਸਰਦਾਰ ਸੰਤੋਖ ਸਿੰਘ ਗਿੱਲ ਵੱਲੋਂ ਪਾਈ ਗਈ ਹੈ ਇਸ ਆਡੀਓ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਨੂੰ ਖਤਰਾ ਹੈ ਉਹਨਾਂ ਨੂੰ ਥ੍ਰੈਟ ਕਾਲ ਆਈ ਹੈ ਤੇ 50 ਲੱਖ ਰੁਪਏ ਫਿਰੋਤੀ ਦੀ ਮੰਗ ਕੀਤੀ ਗਈ ਹੈ ਸਰਦਾਰ ਸੰਤੋਖ ਸਿੰਘ ਗਿੱਲ ਦੇ ਖਿਲਾਫ 7-8 ਕ੍ਰਿਮినਲ ਮਕਦਮੇ ਦਰਜ ਹਨ ਪਰੰਤੂ ਫਿਰ ਵੀ ਇਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਮਿਲਿਆ ਕੀਤੀ ਗਈ ਹੈ ਕਿਉਂਕਿ ਇਹ ਕਿਸੇ ਸੰਸਥਾ ਦੇ ਚੇਅਰਮੈਨ ਹਨ ਅਦੇ ਇਹਨਾਂ ਨੂੰ ਸੁਰੱਖਿਆ ਮਿਲੀ ਹੋਈ ਹੈ ਪਰੰਤੂ ਚੈਕਿੰਗ ਦੌਰਾਨ ਇਹਨਾਂ ਵੱਲੋਂ ਆਪਣੀ ਸੁਰੱਖਿਆ ਦੀ ਦੁਰਵਰਤੋਂ ਕੀਤੀ ਗਈ ਜਿਸ ਨੂੰ ਇਹ ਰਹੀ ਦੁਰਵਰਤੋਂ ਕਰਤੋਂ ਵਾਜਿਆ ਗਿਆ ਜਿਸ ਕਾਰਨ ਇਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਇਸ ਵਿੱਚ ਕੋਈ ਸੱਚਾਈ ਨਹੀਂ ਹੈ ਇਹਨਾਂ ਦੀ ਕੰਪਲੇਂਟ ਦੀ ਅਜੇ ਤਸਦੀਕ ਕਰ ਰਹੇ ਹਨ ਜੋ ਅਜੇ ਬਜ਼ਾਰ ਦੀਨ ਹੈ ਔਰ ਜਲਦੀ ਹੀ ਤਸਦੀਕ ਹੋ ਜਾਵੇਗੀ ਤਸਦੀਕ ਉਪਰੰਤ ਵਣਦੀ ਕਾਨੂੰਨੀ ਕਾਰਵਾਈ ਕਰਨ ਵਿੱਚ ਲਿਆ ਦਿੱਤੀ ਜਾਵੇਗੀ ਅੱਜ ਮੈਂ ਇੱਕ ਵਾਇਰਲ ਆਡੀਓ ਵੇਖੀ ਜੋ ਕਿ ਸਰਦਾਰ ਸੰਤੋਖ ਸਿੰਘ ਗਿੱਲ ਵੱਲੋਂ ਪਾਈ ਗਈ ਹੈ ਇਸ ਆਡੀਓ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਨੂੰ ਖਤਰਾ ਹੈ ਉਹਨਾਂ ਨੂੰ ਥ੍ਰੈਟ ਕਾਲ ਆਈ ਹੈ ਤੇ 50 ਲੱਖ ਰੁਪਏ ਫਰौती ਦੀ ਮੰਗ ਕੀਤੀ ਗਈ ਹੈ ਸਰਦਾਰ ਸੰਤੋਖ ਸਿੰਘ ਗਿੱਲ ਦੇ ਖਿਲਾਫ 7-8 ਕ੍ਰਿਮినਲ ਮੁਕੱਦਮੇ ਦਰਜ ਹਨ ਪਰੰਤੂ ਫਿਰ ਵੀ ਇਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਮਈਆ ਕੀਤੀ ਗਈ ਹੈ ਕਿਉਂਕਿ ਇਹ ਕਿਸੇ ਸੰਸਥਾ ਦੇ ਚੇਅਰਮੈਨ ਹਨ ਅਜੇ ਇਹਨਾਂ ਨੂੰ ਸੁਰੱਖਿਆ ਮਿਲੀ ਹੋਈ ਹੈ ਪਰੰਤੂ ਚੈਕਿੰਗ ਦੌਰਾਨ ਇਹਨਾਂ ਵੱਲੋਂ ਆਪਣੀ ਸੁਰੱਖਿਆ ਦੀ ਦੁਰਵਰਤੋਂ ਕੀਤੀ ਗਈ ਜਿਸ ਨੂੰ ਤੇ ਰਹੀ ਦੁਰਵਰਤੋਂ ਕਰਤੋਂ ਵਾਜਿਆ ਗਿਆ ਜਿਸ ਕਾਰਨ ਇਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਇਸ ਵਿੱਚ ਕੋਈ ਸੱਚਾਈ ਨਹੀਂ ਹੈ ਇਹਨਾਂ ਦੀ ਕੰਪਲੇਂਟ ਦੀ ਅਜੇ ਤਸਦੀਕ ਕਰ ਰਹੇ ਹਾਂ ਜੋ ਅਜੇ ਬਜ਼ਾਰ ਦੀ ਨਾ ਔਰ ਜਲਦੀ ਹੀ ਤਸਦੀਕ ਹੋ ਜਾਵੇਗੀ ਤਸਦੀਕ ਉਪਰੰਤ ਵਣਦੀ ਕਾਨੂੰਨੀ ਕਾਰਵਾਈ ਕਰਨ ਵਿੱਚ ਲਿਆ ਦਿੱਤੀ ਜਾਵੇਗੀ ਅੱਜ ਮੈਂ ਇੱਕ ਵਾਇਰਲ ਆਡੀਓ ਵੇਖੀ ਜੋ ਕਿ ਸਰਦਾਰ ਸੰਤੋਖ ਸਿੰਘ ਗਿੱਲ ਵੱਲੋਂ ਪਾਈ ਗਈ ਹੈ ਇਸ ਆਡੀਓ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਨੂੰ ਖਤਰਾ ਹੈ ਉਹਨਾਂ ਨੂੰ ਥ੍ਰੈਟ ਕਾਲ ਆਈ ਹੈ ਤੇ 50 ਲੱਖ ਰੁਪਏ ਫਿਰੋਤੀ ਦੀ ਮੰਗ ਕੀਤੀ ਗਈ ਹੈ ਸਰਦਾਰ ਸੰਤੋਖ ਸਿੰਘ ਗਿੱਲ ਦੇ ਖਿਲਾਫ 7-8 ਕ੍ਰਿਮినਲ ਮਕਦਮੇ ਦਰਜ ਹਨ ਪਰੰਤੂ ਫਿਰ ਵੀ ਇਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਮਿਲਿਆ ਕੀਤੀ ਗਈ ਹੈ ਕਿਉਂਕਿ ਇਹ ਕਿਸੇ ਸੰਸਥਾ ਦੇ ਚੇਅਰਮੈਨ ਹਨ ਆਦਿ ਇਹਨਾਂ ਨੂੰ ਸੁਰੱਖਿਆ ਮਿਲਈ ਹੋਈ ਹੈ ਪਰੰਤੂ ਚੈਕਿੰਗ ਦੌਰਾਨ ਇਹਨਾਂ ਵੱਲੋਂ ਆਪਣੀ ਸੁਰੱਖਿਆ ਦੀ ਦੁਰਵਰਤੋਂ ਕੀਤੀ ਗਈ ਜਿਸ ਨੂੰ ਤੇਰੀਹੀ ਦੁਰਵਰਤੋਂ ਕਰਤੋਂ ਵਾਧਿਆ ਗਿਆ ਜਿਸ ਕਾਰਨ ਇਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਇਸ ਵਿੱਚ ਕੋਈ ਸੱਚਾਈ ਨਹੀਂ ਹੈ ਇਹਨਾਂ ਦੀ ਕੰਪਲੇਂਟ ਦੀ ਅਸੀਂ ਤਸਦੀਕ ਕਰ ਰਹੇ ਹਾਂ ਜੋ ਅਜੇ ਬਜ਼ਾਰ ਦੀਨ ਹੈ ਔਰ ਜਲਦੀ ਹੀ ਤਸਦੀਕ ਹੋ ਜਾਵੇਗੀ ਤਸਦੀਕ ਉਪਰੰਤ ਵਣਦੀ ਕਾਨੂੰਨੀ ਕਾਰਵਾਈ ਕਰਨ ਵਿੱਚ ਲਿਆ ਦਿੱਤੀ ਜਾਵੇਗੀ ਅੱਜ ਮੈਂ ਇੱਕ ਵਾਇਰਲ ਆਡੀਓ ਵੇਖੀ ਜੋ ਕਿ ਸਰਦਾਰ ਸੰਤੋਖ ਸਿੰਘ ਗਿੱਲ ਵੱਲੋਂ ਪਾਈ ਗਈ ਹੈ ਇਸ ਆਡੀਓ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਨੂੰ ਖਤਰਾ ਹੈ ਉਹਨਾਂ ਨੂੰ ਥ੍ਰੈਟ ਕਾਲ ਆਈ ਹੈ ਤੇ 50 ਲੱਖ ਰੁਪਏ ਫਿਰੋਤੀ ਦੀ ਮੰਗ ਕੀਤੀ ਗਈ ਹੈ ਸਰਦਾਰ ਸੰਤੋਖ ਸਿੰਘ ਗਿੱਲ ਦੇ ਖਿਲਾਫ 7-8 ਕ੍ਰਿਮినਲ ਮਕਦਮੇ ਦਰਜ ਹਨ ਪਰੰਤੂ ਫਿਰ ਵੀ ਇਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਮਹਿੰਆ ਕੀਤੀ ਗਈ ਹੈ ਕਿਉਂਕਿ ਇਹ ਕਿਸੇ ਸੰਸਥਾ ਦੇ ਚੇਅਰਮੈਨ ਹਨ ਆਦਿ ਇਹਨਾਂ ਨੂੰ ਸੁਰੱਖਿਆ ਮਿਲੀ ਹੋਈ ਹੈ ਪਰੰਤੂ ਚੈਕਿੰਗ ਦੌਰਾਨ ਇਹਨਾਂ ਵੱਲੋਂ ਆਪਣੀ ਸੁਰੱਖਿਆ ਦੀ ਦੁਰਵਰਤੋਂ ਕੀਤੀ ਗਈ ਜਿਸ ਨੂੰ ਤੇ ਰਹੀ ਦੁਰਵਰਤੋਂ ਕਰਨ ਤੋਂ ਵਾਧਿਆ ਗਿਆ ਜਿਸ ਕਾਰਨ ਇਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਲੋਕਾਂ ਨੂੰ ਗਮਰਾਹ ਕੀਤਾ ਗਿਆ ਇਸ ਵਿੱਚ ਕੋਈ ਸੱਚਾਈ ਨਹੀਂ ਹੈ ਇਹਨਾਂ ਦੀ ਕੰਪਲੇਂਟ ਦੀ ਅਸੀਂ ਤਸਦੀਕ ਕਰ ਰਹੇ ਹਾਂ ਜੋ ਅਜੇ ਬਜ਼ਾਰ ਦੀ ਨਾ ਔਰ ਜਲਦੀ ਹੀ ਤਸਦੀਕ ਹੋ ਜਾਵੇਗੀ ਤਸਦੀਕ ਉਪਰੰਤ ਵਣਦੀ ਕਾਨੂੰਨੀ ਕਾਰਵਾਈ ਕਰਨ ਵਿੱਚ ਲਾ ਦਿੱਤੀ ਜਾਵੇਗੀ